ਪਰ ਗੁਰੂ ਦੀ ਖੁਸ਼ੀ ਲੈਣਾ ਸਭ ਤੋਂ ਵੱਡੀ ਗੱਲ ਹੈ। ਘਰੋਂ ਤੁਰਦੇ ਆ, ਗੁਰੂ ਦੇ ਦਰਸ਼ਨਾਂ ਵਾਸਤੇ ਆਉਂਦੇ ਆ, ਦਰਬਾਰ 'ਚ ਬਹਿੰਦੇ ਆ, ਗੁਰੂ ਦੀ ਖੁਸ਼ੀ ਵਾਸਤੇ ਬਹਿੰਦੇ ਆ। ਦਰਬਾਰ ਦੇ ਵਿੱਚ ਮਹਾਰਾਜ ਦੀ ਗੱਲ ਚੱਲਦੀ ਆ, ਸੱਚ ਦੀ ਗੱਲ ਚੱਲਦੀ ਆ, ਇਤਿਹਾਸ ਦੀ ਚੱਲਦੀ ਆ, ਗੁਰਬਾਣੀ ਦੀ ਚੱਲਦੀ ਆ। ਜਿੰਨਾ ਸੁਣ ਲਓ ਓਨਾ ਹੀ ਲਾਹਾ। ਇਤਿਹਾਸ ਤੇ ਗੁਰਬਾਣੀ ਇਹ ਦੋਵੇਂ ਜ਼ਰੂਰੀ ਆ, ਪਰ ਇਹਨਾਂ ਦੋਵਾਂ ਵਿੱਚ ਇੱਕ ਫਰਕ ਆ। ਫਰਕ ਕੀ ਆ? ਗੁਰਬਾਣੀ ਨਿਰੋਲ ਸੱਚ ਆ, ਇਤਿਹਾਸ ਖੋਜ ਤੇ ਨਿਰਭਰ ਕਰਦਾ। ਜਿੰਨੀ ਖੋਜ ਹੋਏਗੀ ਓਨਾ ਪਤਾ ਲੱਗੇਗਾ। ਤੇ ਗੁਰਬਾਣੀ ਤੇ ਧੁਰੋਂ ਆਈ, ਉਹ ਤੇ ਸੱਚ ਹੀ ਆ ਨਾ, ਉਹਦੇ 'ਚ ਕੋਈ ਸ਼ੰਕਾ ਨਹੀਂ, ਉਹਦੇ 'ਚ ਕੋਈ ਵਿਤਕਰਾ ਨਹੀਂ, ਉਹਦੇ 'ਚ ਕੋਈ ਵੱਖ ਹੈ ਹੀ ਨਹੀਂ, ਝੂਠ ਤੇ ਹੈ ਹੀ ਨਹੀਂ। ਫਿਰ ਉਹ ਤੇ ਨਿਰੋਲ ਸੱਚ ਆ। ਤੇ ਇਹ ਇਹ ਖੋਜ ਵਾਲੀ ਗੱਲ ਆ, ਜਿੰਨੀ ਖੋਜ ਓਨਾ ਪਤਾ। ਕਿਸੇ ਲਿਖਣ ਵਾਲੇ ਨੇ ਤੇ ਬਾਬੇ ਨਾਨਕ ਵਾਸਤੇ ਆਹ ਲਿਖਿਆ, ਤਾਰੇ ਗਿਣੇ ਜਾਤ ਹੈ, ਤੇਰੇ ਤਾਰੇ ਨਾ ਗਨਾਤ ਹੈ। ਹੁਣ ਇਹ ਗੱਲ ਦਾ ਮਤਲਬ ਕੱਢੀਏ ਕੀ ਬਣਦਾ? ਪਹਿਲੀ ਗੱਲ, ਰਾਤ ਨੂੰ ਤਾਰੇ ਸਾਰਿਆਂ ਨੇ ਵੇਖੇ ਆ। ਕਈ ਤੇ ਦਾਅਵਾ ਵੀ ਕਰ ਲੈਂਦੇ ਵੀ ਤਾਰੇ ਤੋੜ ਲਿਆਉਂਗਾ, ਉਹ ਕਿਹਨੇ ਵੇਖਿਆ? ਟੁੱਟਣੇ ਤੇ ਬੜੀ ਦੂਰ ਦੀ ਗੱਲ ਆ। ਰਾਤ ਨੂੰ ਤਾਰੇ ਸਾਰਿਆਂ ਨੇ ਵੇਖੇ ਆ। ਇੱਕ ਪਾਸੇ ਲੱਗੋ ਗਿਣਨ, ਗਿਣੇ ਜਾਣਗੇ? ਉਹ ਗਿਣੇ ਨਹੀਂ ਜਾਂਦੇ। ਪਰ ਉਹ ਲਿਖਣ ਵਾਲੇ ਨੇ ਇਹ ਵੀ ਲਿਖਤਾ ਵੀ ਚੱਲ ਤਾਰੇ ਵੀ ਗਿਣ ਲਾਂਗੇ, ਪਰ ਜਿਹੜੇ ਬਾਬੇ ਨਾਨਕ ਨੇ ਤਾਰਤੇ ਉਹਨਾਂ ਦੀ ਗਿਣਤੀ ਨਹੀਂ ਹੈ, ਕੋਈ ਗਿਣ ਹੀ ਨਹੀਂ ਸਕਦਾ। ਅਸਮਾਨ ਦੇ ਤਾਰੇ ਫੇਰ ਵੀ ਗਿਣੇ ਜਾ ਸਕਦੇ, ਬਾਬੇ ਨਾਨਕ ਦੇ ਤਾਰੇ ਗਿਣੇ ਨਹੀਂ ਜਾ ਸਕਦੇ। ਉਹਨੇ ਕਿੰਨਿਆਂ ਨੂੰ ਤਾਰਿਆ, ਕਿੰਨਾ ਕਿੰਨਾਂ ਨੂੰ ਤਾਰਿਆ, ਗਿਣਤੀ ਨਹੀਂ ਹੈ। ਕੱਲੇ ਕੱਲੇ ਬੰਦੇ ਦਾ ਨਾਂ ਲੈਣਾ, ਕੱਲੇ ਕੱਲੇ ਬੰਦੇ ਦਾ ਇਤਿਹਾਸ ਦੱਸਣਾ, ਉਹ ਤੇ ਫਿਰ ਹੋਰ ਦੂਰ ਦੀ ਗੱਲ ਆ। ਗੱਲ ਤੇ ਉਹ ਹੀ ਹੋਈ ਨਾ ਵੀ ਇਹ ਸਮੁੰਦਰ ਦੀ ਡੂੰਘਿਆਈ ਕਿਸੇ ਨੇ ਅੱਜ ਤੱਕ ਨਹੀਂ ਨਾਪੀ ਵੀ ਕਿੰਨੀ ਆ। ਗੱਲ ਉਹੀ ਆ, ਜਿੰਨਾ ਕਿਸੇ ਦਾ ਸਾਹ ਚੱਲਦਾ ਆ ਓਨੀ ਥੱਲੇ ਚੁੱਭੀ ਮਾਰ ਲੈਂਦਾ। ਸਮੁੰਦਰ ਦੀ ਜਿੱਦਾਂ ਡੂੰਘਿਆਈ ਨਹੀਂ ਨਾਪੀ ਜਾ ਸਕਦੀ, ਇਸੇ ਤਰੀਕਾ ਗੁਰਬਾਣੀ ਦੇ ਇਤਿਹਾਸ ਨੂੰ ਵੀ ਅਖੀਰ ਡੂੰਘਿਆਈ ਤੱਕ ਜਾਇਆ ਹੀ ਨਹੀਂ ਜਾ ਸਕਦਾ। ਜਿੰਨੀ ਖੋਜ ਹੋ ਗਈ ਓਨਾ ਪਤਾ ਲੱਗ ਗਿਆ। ਆਹ ਗੱਲ ਹੁਣ ਮੈਂ।